ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਤੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਲਓ ਜੀ, ਅੱਜ ਦੀ ਵੀਡੀਓ ਕਰਨ ਲੱਗੇ ਆਪਾਂ ਸ਼ੁਰੂ। ਅੱਜ ਦੀ ਵੀਡੀਓ 'ਚ ਤੁਸੀਂ ਦੇਖਿਓ, ਕਿਉਂਕਿ ਮੈਂ ਸਪੀਡ ਵਧਾ ਕੇ ਅੱਜ ਵੀਡੀਓ ਬਣਾਈ ਹੈ, ਕਿਉਂਕਿ ਮੈਂ ਦਿਖਾਣਾ ਸੀ ਵੀ ਅੱਜ 2-3 ਘੰਟੇ ਕਿਵੇਂ ਆਪਾਂ ਪੂਰਾ ਕੰਮਕਾਰ ਰਸੋਈ ਦਾ ਕਰਦੇ ਹਾਂ। ਤੇ ਆਪਾਂ ਬਣਾਉਣੀ ਹੈ ਚਨੇ ਦੀ ਸਬਜ਼ੀ, ਚਿੱਟੇ ਚਨੇ, ਤੇ ਨਾਲ ਬਣਾਉਣਾ ਖੀਰ, ਕੜਾਹ ਪ੍ਰਸ਼ਾਦ, ਤੇ ਉਸ ਤੋਂ ਬਾਅਦ ਨਾਲ ਬਣਾਵਾਂਗੇ ਆਪਾਂ ਪ੍ਰਸ਼ਾਦਾ। ਤੇ ਅੱਜ ਮੱਸਿਆ ਦਾ ਦਿਹਾੜਾ ਹੈ, 21 ਸਤੰਬਰ ਦਾ ਦਿਨ ਹੈ, ਦਿਨ ਐਤਵਾਰ ਹੈ। ਤੇ ਅੱਜ ਮੈਂ ਚੁਪਹਿਰਾ ਸਾਹਿਬ ਕੱਟਣ ਵੀ ਜਾਣਾ, ਇਸ ਕਰਕੇ ਥੋੜ੍ਹਾ ਜਿਹਾ ਸਵੇਰੇ, ਵੈਸੇ ਤਾਂ ਮੈਂ ਲੇਟ ਹੀ ਉੱਠੀ ਸੀ, ਕਿਉਂਕਿ ਉੱਥੇ ਚੁਪਹਿਰਾ ਸਾਹਿਬ ਜਦੋਂ ਕੱਟਣ ਜਾਈਦਾ ਤੇ ਫਿਰ ਆਪਾਂ ਨੂੰ ਸੁਖਮਨੀ ਸਾਹਿਬ ਦੇ ਪਾਠ ਵੇਲੇ ਨੀਂਦਰ ਜਿਹੀ ਆਉਣ ਲੱਗ ਜਾਂਦੀ ਹੈ। ਇਸ ਕਰਕੇ ਮੈਂ ਆਪਣੀ ਨੀਂਦਰ ਥੋੜ੍ਹੀ ਜਿਹੀ ਪੂਰੀ ਕਰਕੇ ਉੱਠੀ ਹਾਂ। ਤੇ ਉਸ ਤੋਂ ਬਾਅਦ ਮੈਂ ਆਪਣੇ ਘਰ ਦੇ ਕੰਮ ਕਾਰ ਜਿਹੜੇ ਸੀ ਬੇਸਿਕ, ਉਹ ਨਿਬੇੜੇ, ਤੇ ਫਿਰ ਮੈਂ ਇਸ਼ਨਾਨ ਪਾਣੀ ਕਰਕੇ ਆਪਣਾ ਆ ਗਈ ਸੀ ਰਸੋਈ ਦੇ ਵਿੱਚ। ਤੇ ਲਓ ਜੀ, ਫਿਰ ਇੱਥੇ ਕੰਮ ਕਾਰ ਆਪਾਂ ਕਰਤੇ ਨੇ ਸ਼ੁਰੂ। ਤੇ ਤੁਸੀਂ ਦੇਖੋ ਹੁਣ ਵੀਡੀਓ, ਕਿਉਂਕਿ ਆਪਾਂ ਅੱਜ ਪ੍ਰਸ਼ਾਦਾ ਜਿਹੜਾ, ਮੈਂ ਵੈਸੇ ਪਹਿਲਾਂ ਗੁਰਦੁਆਰਾ ਸਾਹਿਬ ਦਿੰਦੇ ਹੁੰਦੇ ਸੀ, ਫਿਰ ਮੈਂ ਸੋਚਿਆ ਵੀ ਗੁਰਦੁਆਰਾ ਸਾਹਿਬ ਬਹੁਤ ਸਾਰੇ ਲੋਕੀ ਦਿੰਦੇ ਨੇ ਉੱਥੇ, ਤੇ ਫਿਰ ਇੱਥੇ ਆਂਟੀ ਨੇ ਸਾਡੇ ਨਾਲ, ਇੱਥੇ ਗੁਆਂਢ 'ਚ ਰਹਿੰਦੇ ਨੇ। ਆਪਾਂ ਕਿਸੇ ਨੂੰ ਕੋਈ ਗਰੀਬ ਨਹੀਂ ਕਹਿ ਸਕਦੇ, ਕੁਛ ਨਹੀਂ ਕਹਿ ਸਕਦੇ, ਆਪਾਂ ਵੀ ਗਰੀਬ ਬੰਦੇ ਹੀ ਹਾਂ। ਤੇ ਉਹਨਾਂ ਨੂੰ, ਆਂਟੀ ਹੋਰਾਂ ਨੂੰ ਬੁਲਾ ਕੇ ਮੈਂ ਪ੍ਰਸ਼ਾਦਾ ਦੇ ਦਿੰਦੀ ਹੁੰਦੀ ਹਾਂ, ਉਹ ਬੜੇ ਹੀ ਚਾਅ ਨਾਲ ਲੈ ਕੇ ਜਾਂਦੇ ਨੇ। ਤੇ ਨਾਲੇ ਚਲੋ ਆਪਾਂ ਕਿਸੇ ਦੇ ਮੂੰਹ 'ਚ ਅੰਨ ਪਾਉਣਾ ਹੈ ਨਾ ਜੀ। ਦੇਖੋ, ਇਹ ਤਾਂ ਹੈ ਵੀ ਪੁੰਨ ਕਮਾਉਣਾ ਆਪਾਂ ਕਿਸੇ ਤਰੀਕੇ। ਆਪਾਂ ਇੰਨੇ ਕੁ ਪਾਪ ਕਰਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਪਰ ਫਿਰ ਵੀ ਕਦੀ ਨਾ ਕਦੀ ਆਪਾਂ ਨੂੰ ਕੋਈ ਪੁੰਨ ਖੱਟ ਲੈਣਾ ਚਾਹੀਦਾ। ਇਸੇ ਬਹਾਨੇ ਦਸਵੰਧ ਨਿਕਲ ਜਾਂਦਾ ਘਰ ਦੇ ਵਿੱਚੋਂ, ਖਾਣੇ ਪਾਣੀ 'ਚੋਂ। ਤੇ ਇਸ ਕਰਕੇ ਫਿਰ ਮੈਂ ਪ੍ਰਸ਼ਾਦਾ ਜਿਹੜਾ ਬਣਾ ਕੇ ਸਾਰਾ, ਆਂਟੀ ਨੇ ਇੱਥੇ ਨਾਲ, ਉਹਨਾਂ ਨੂੰ ਕਹਿ ਦਈਦਾ ਤੇ ਫਿਰ ਉਹ ਲੈ ਜਾਂਦੇ ਨੇ ਬੜੇ ਹੀ ਚਾਅ ਨਾਲ, ਤੇ ਬੜੇ ਹੀ ਚਾਅ ਨਾਲ ਉਹ ਖਾਂਦੇ ਨੇ। ਇਹ ਹੀ ਸਕੂਨ ਹੁੰਦਾ ਗੁਰਦੁਆਰਾ ਸਾਹਿਬ ਦੇ ਕੇ। ਅਗਰ ਉੱਥੇ ਖਾਏਗਾ ਹੀ ਨਹੀਂ ਕੋਈ, ਸੁੱਟੇਗਾ ਜਾਂ ਕੁਛ ਕਰੇਗਾ ਮੰਨ ਲਓ, ਵੈਸੇ ਤਾਂ ਐਵੇਂ ਦੀ ਕੋਈ ਗੱਲ ਨਹੀਂ ਹੁੰਦੀ, ਵੈਸੇ ਪ੍ਰਸ਼ਾਦਾ ਉੱਥੇ ਵਰਤਾਇਆ ਜਾਂਦਾ ਹੈ ਤੇ ਉੱਥੇ ਬਹੁਤ ਜ਼ਿਆਦਾ ਪ੍ਰਸ਼ਾਦਾ ਹੋ ਜਾਂਦਾ ਇਕੱਠਾ, ਪਰ ਉਹ ਕਿਸੇ ਗਰੀਬ ਦੇ ਮੂੰਹ 'ਚ ਨਹੀਂ ਪੈਣਾ ਹੈਗਾ। ਤੇ ਇਸ ਤੋਂ ਚੰਗਾ ਵੀ ਜਿਹਨੂੰ ਲੋੜ ਹੈ ਨਾ ਅੰਨ ਦੀ ਜਾਂ ਕਿਸੇ ਚੀਜ਼ ਦੀ, ਖਾਣ ਪੀਣ ਦੀ ਜਾਂ ਕੋਈ ਵੀ ਚੀਜ਼ ਦੀ, ਤੁਸੀਂ ਉਹਨੂੰ ਦੇਵੋ ਜਿਹੜਾ ਕੋਈ ਲੋੜਵੰਦ ਹੈ। ਅਗਲੇ ਨੂੰ ਪਤਾ, ਲੋੜਵੰਦ ਨੂੰ ਇਹ ਹੁੰਦਾ ਵੀ ਅਗਲਾ ਖੁਸ਼ ਹੁੰਦਾ, ਨਾਲੇ ਅਗਲਾ ਤੁਹਾਨੂੰ ਅਸੀਸਾਂ ਦਿੰਦਾ। ਕੋਈ ਵੀ ਚੀਜ਼ ਹੈ, ਚਾਹੇ ਅੰਨ ਪਾਣੀ ਕੁਛ ਵੀ ਖਾਣ ਨੂੰ ਦੇ ਦਿਓ ਜਾਂ ਪਹਿਨਣ ਨੂੰ ਦੇ ਦਿਓ ਜਾਂ ਕਿਵੇਂ ਵੀ, ਹੈ ਨਾ ਜੀ। ਤੇ ਇਸ ਕਰਕੇ ਮੈਂ ਆਂਟੀ ਨੂੰ ਹੀ ਕਈ ਸਾਲਾਂ ਦੀ ਬੁਲਾ ਕੇ ਇਹ ਚੀਜ਼ਾਂ ਦੇ ਰਹੀ ਹਾਂ। ਜਿਹੜੀ ਸਰਾਧਾਂ ਦੀ ਮੱਸਿਆ ਹੁੰਦੀ ਹੈ, ਇਹਦੇ 'ਚ ਕਹਿੰਦੇ ਹੁੰਦੇ ਨੇ ਵੀ ਦਾਨ ਜ਼ਰੂਰ ਕਰਨਾ ਚਾਹੀਦਾ ਤੁਹਾਨੂੰ, ਤੇ ਥੋੜ੍ਹਾ ਬਹੁਤਾ ਤੁਸੀਂ ਦਾਨ ਜ਼ਰੂਰ ਕਰੋ, ਠੀਕ ਹੈ ਜੀ। ਆਪਾਂ ਪ੍ਰਸ਼ਾਦਾ ਬਸ ਬਣਾ ਕੇ ਤੇ ਇਹੀ ਚੀਜ਼ ਦਿੰਦੇ ਹਾਂ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਇੱਥੇ ਰਸੋਈ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪੂਰੀ ਫੁੱਲ ਸਪੀਡ 'ਤੇ ਕੰਮ ਚੱਲ ਰਿਹਾ, ਕਿਉਂਕਿ ਮੈਂ ਕੈਮਰਾ ਔਨ ਕਰਕੇ ਰੱਖਤਾ ਸੀ। ਬਿਲਕੁਲ ਵੀ ਟਾਈਮ ਨਹੀਂ ਸੀਗਾ ਮੇਰਾ, ਕਿਉਂਕਿ ਮੈਂ 12 ਵਜੇ ਚੁਪਹਿਰਾ ਸਾਹਿਬ ਕੱਟਣ ਵੀ ਜਾਣਾ ਸੀ। ਸਗੋਂ ਮੇਰਾ ਕੰਮ ਕਾਰ ਨਿਬੜਦਿਆਂ ਕਰਦਿਆਂ ਤੇ ਮੈਨੂੰ ਸਵਾ ਕੁ 12, 12:30 ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਮੈਂ ਚੁਪਹਿਰਾ ਸਾਹਿਬ ਕੱਟਣ ਗਈ ਸੀ। ਤੇ ਲਓ ਜੀ, ਹੁਣ ਦੇਖੋ ਤੁਸੀਂ ਵੀਡੀਓ ਤੇ ਕੀ ਕੀ ਆਪਾਂ ਕਿਵੇਂ ਕਿਵੇਂ ਬਣਾਇਆ, ਇੱਥੇ ਸਾਰਾ ਕੁਝ ਤੁਹਾਨੂੰ ਸ਼ੋਅ ਕਰ ਜਾਏਗਾ।
ਤੇ ਹਾਂ ਸੱਚ, ਵੀਡੀਓ ਫੁੱਲ ਦੇਖਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਬਹੁਤ ਤੁਹਾਡਾ ਧੰਨਵਾਦ, ਇੰਨਾ ਪ੍ਰੇਮ ਪਿਆਰ ਚੈਨਲ ਨੂੰ ਦਿਖਾਉਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਲਓ ਜੀ, ਕਰੋ video enjoy.
Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills the velvet dark, etching patterns, leaving its mark. The roots stretch deep, the earth's gentle sigh, a lullaby sung to the open sky. Oh, whispering pines, sing me your tune, caught in the rhythm of the stars and the moon. Teach me the language of rustling leaves, stories that linger on the breath of the breeze. The dawn paints gold on the mountain's crown, while rivers whisper truths as they Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills the velvet dark, etching patterns, leaving its mark. The roots stretch Deep, the earth's gentle sigh, a lullaby sung to the open sky. Oh, whispering pines, sing me your tune, caught in the rhythm of
ਤੇ ਲਓ ਜੀ, ਇੱਥੇ ਸਾਰੀਆਂ ਚੀਜ਼ਾਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਸੀ। ਚਿੱਟੇ ਚਣੇ ਦੀ ਸਬਜ਼ੀ ਬਣਾਈ ਸੀ ਆਪਾਂ, ਬਹੁਤ ਹੀ ਵਧੀਆ ਬਣੀ ਸੀ, ਟੇਸਟੀ ਜੀ। ਤੇ ਉਸ ਤੋਂ ਬਾਅਦ ਖੀਰ ਵੀ ਬਣ ਕੇ ਤਿਆਰ ਹੋ ਗਈ ਹੈ। ਦੋ ਵਾਰੀ ਆਪਣੀ ਖੀਰ ਜਿਹੜੀ ਸੀ ਦੁੱਧ ਉਬਲ ਚੁੱਕਿਆ ਸੀ, ਤੁਸੀਂ ਦੇਖ ਸਕਦੇ ਹੋ ਪਿੱਛੇ ਵੀਡੀਓ 'ਚ। ਤੇ ਉਸ ਤੋਂ ਬਾਅਦ ਸਾਰੀ ਸਾਫ਼ ਸਫਾਈ ਕਰਕੇ ਮੈਂ ਫੇਰ ਉਹਨੂੰ ਸੈੱਟ ਕਰਕੇ ਫੇਰ ਰੱਖਿਆ। ਤੇ ਕੜਾਹ ਪ੍ਰਸ਼ਾਦ ਵੀ ਆਪਣਾ ਬਣ ਗਿਆ ਸੀ, ਪ੍ਰਸ਼ਾਦੇ ਲਾਹ ਲਏ ਸੀ ਤੇ ਆਂਟੀ ਆ ਗਏ ਸੀ। ਆਂਟੀ ਨੂੰ ਆਪਾਂ ਪ੍ਰਸ਼ਾਦਾ ਦੇਤਾ ਸੀ ਤੇ ਉਸ ਤੋਂ ਬਾਅਦ ਆਂਟੀ ਪ੍ਰਸ਼ਾਦਾ ਲੈ ਕੇ ਚਲੇ ਗਏ ਸੀ। ਤੇ ਉਸ ਤੋਂ ਬਾਅਦ ਮੈਂ ਫਿਰ ਦਰਵੇਸ਼ਾਂ ਲਈ ਕੱਢਿਆ ਸੀ ਪ੍ਰਸ਼ਾਦਾ ਤੇ ਦਰਵੇਸ਼ ਖਾ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਏ ਨੇ। ਤੇ ਤੁਸੀਂ ਦੇਖ ਸਕਦੇ ਹੋ ਅੱਗੇ ਦੀ ਵੀਡੀਓ। ਇਹ ਪ੍ਰਸ਼ਾਦਾ ਆਪਾਂ ਉੱਪਰ ਭੇਜਿਆ ਸੀ ਮੰਮੀ ਹੋਰਾਂ ਲਈ ਤੇ ਇੱਥੇ ਸਬਜ਼ੀ ਹੈ ਤੇ ਖੀਰ ਹੈ ਤੇ ਕੜਾਹ ਪ੍ਰਸ਼ਾਦ ਭੇਜਿਆ ਸੀ। ਤੇ ਉਸ ਤੋਂ ਬਾਅਦ ਦਰਵੇਸ਼ਾਂ ਨੂੰ ਪਾਇਆ ਆਪਾਂ ਫਟਾਫਟ, ਉਹ ਵੀ ਬਹੁਤ ਜ਼ਿਆਦਾ ਖੁਸ਼ ਹੋ ਗਏ ਸੀ ਅੱਜ ਦੇਖ ਕੇ। ਥੋੜ੍ਹਾ ਜਿਹਾ ਮਿੱਠਾ ਤਾਂ ਉਹਨਾਂ ਨੂੰ ਪਾਉਣਾ ਬਣਦਾ, ਥੋੜ੍ਹਾ ਥੋੜ੍ਹਾ ਹੀ ਪਾਇਆ ਸੀ, ਜ਼ਿਆਦਾ ਨਹੀਂ ਪਾਉਂਦੇ ਹੁੰਦੇ ਇਹਨਾਂ ਨੂੰ ਮਿੱਠਾ, ਕਿਉਂਕਿ ਥੋੜ੍ਹਾ ਜਿਹਾ ਇਹਨਾਂ ਲਈ ਔਖਾ ਕਰਦਾ ਫਿਰ ਮਿੱਠਾ ਇਹਨਾਂ ਨੂੰ, ਚਿੱਚੜ ਵਗੈਰਾ ਜੇ ਇਹਨਾਂ ਦੇ ਜੀ ਜੇ ਪੈ ਜਾਂਦੇ ਨੇ। ਤੇ ਲਓ ਜੀ, ਇੱਥੇ ਤਿੰਨ ਚਾਰ ਜਣੇ ਆਪਣੇ ਜਿਹੜੇ ਦਰਵੇਸ਼ ਹੈਗੇ ਨੇ ਨੇੜੇ ਨੇੜੇ, ਤੇ ਉਹਨਾਂ ਨੂੰ ਪਾਇਆ, ਘਰਦਿਆਂ ਜਿਹੜਾ ਦਰਵੇਸ਼ ਆ ਉਹਨੂੰ ਪਾਇਆ। ਤੇ ਉਸ ਤੋਂ ਬਾਅਦ ਮੈਂ ਬਸ ਰੈਡੀ ਹੋ ਗਈ ਸੀ ਗੁਰਦੁਆਰਾ ਸਾਹਿਬ ਜਾਣ ਲਈ। ਤੇ ਫਿਰ ਆਪਾਂ ਚੁਪਹਿਰਾ ਕੱਟਣ ਗਏ ਗੁਰਦੁਆਰਾ ਸਾਹਿਬ। ਸਾਰੇ ਕੰਮਕਾਰ ਘਰ ਦੇ ਜ਼ਰੂਰੀ ਨੇ, ਜਿਹੜੀਆਂ ਰੀਤ ਰਿਵਾਜ ਬਣੇ ਨੇ ਉਹ ਕਰਨੇ ਵੀ ਜ਼ਰੂਰੀ ਹੁੰਦੇ ਨੇ। ਵੈਸੇ ਤਾਂ ਕੋਈ ਇਹ ਮੇਰੀ ਮੰਨਤਾ ਨਹੀਂ ਹੈਗੀ ਵੀ ਹਾਂ ਮੈਂ ਕਰਨਾ ਹੈ, ਪਰ ਫਿਰ ਵੀ ਜਦੋਂ ਦੀ ਮੈਂ ਵਿਆਹ ਕੇ ਆਈ ਹਾਂ ਉਦੋਂ ਦੀ ਹੋਈ ਮੈਂ ਹਰ ਮੱਸਿਆ ਦੀ, ਹਰ ਜਿਹੜੀ ਸ਼ਰਾਧਾਂ ਦੀ ਮੱਸਿਆ ਹੁੰਦੀ ਹੈ ਉਸ ਦਿਨ ਪ੍ਰਸ਼ਾਦਾ ਤਿਆਰ ਕਰੀਦਾ ਅਤੇ ਪਹਿਲਾਂ ਗੁਰਦੁਆਰਾ ਸਾਹਿਬ ਦੇਈਦਾ ਸੀ। ਅਤੇ ਗੁਰਦੁਆਰਾ ਸਾਹਿਬ ਕਿਉਂਕਿ ਹੁਣ ਪ੍ਰਸ਼ਾਦਾ ਕਾਫੀ ਹੋ ਜਾਂਦਾ ਅਤੇ ਇਸ ਕਰਕੇ ਫਿਰ ਮੈਂ ਹੁਣ ਦੇ ਦਿੰਦੀ ਹਾਂ ਆਂਟੀ ਹੋਰਾਂ ਨੂੰ ਜਿਨ੍ਹਾਂ ਨੂੰ ਲੋੜ ਹੈ। ਠੀਕ ਹੈ ਜੀ। ਤੇ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye bye, thank you ਜੀ। ਜੇ ਕੋਈ ਰੈਸਿਪੀ ਚਾਹੀਦੀ ਹੋਈ ਤਾਂ ਦੱਸ ਦਿਓ ਜੀ।